ਡੀਜੀਪੀ ਸੈਣੀ ਲਾਇਆ ਕਿਨੇ ਸੀ ਸਾਢੇ ਹਜ਼ਾਰਾਂ ਮੁੰਡਿਆਂ ਦਾ ਕਾਤਲ ਹਜ਼ਾਰਾਂ ਕੁੜੀਆਂ ਦੇ ਬਲਾਤਕਾਰ ਕਰਨ ਵਾਲੇ ਖਾਲਦੇ ਵਰਗੇ ਨੂੰ ਸ਼ੀਲ ਕਰਨ ਵਾਲੇ ਵਿਚਾਲੋਂ ਪਾੜ ਕੇ ਉਹਨੂੰ ਡੀਜੀਪੀ ਕਿਨੇ ਲਾਇਆ ਸੀ ਬਾਈ ਪਿੰਡ ਬਾਦਲਾਲੋਂ ਤੁਹਾਡੇ ਕੋਲ ਹੀ ਪੁੱਛਣਾ ਬਾਦਲ ਸਾਹਿਬ ਨੇ ਲਾਇਆ ਸੀ ਦੱਸੋ ਬਾਈ ਬਾਦਲਾ ਪਿੰਡ ਨੂੰ ਦੱਸੋ ਬਾਈ ਇਹਦੇ ਵਿੱਚ ਕੀ ਚੱਕ ਹੈ ਪਤਾ ਨਹੀਂ ਬਈ ਨਾ ਲੈ ਨਾਲ ਸਾਰਾ ਪਤਾ ਪਤਾ ਕਿਉਂ ਨਹੀਂ ਡਾਰਾ ਬਾਈ ਡਾਰਾ ਬਾਈ ਤੈਸ ਤਾਂ ਮੈਂ ਤੁਹਾਡਾ ਸਦਾ ਬੋਲਿਆ ਕਰਦਾ ਹੈ ਪੰਡਾ ਵਾਲੇ ਆਜ ਬਾਪੂ ਨੂੰ ਪਿਆਰ ਨੂੰ ਪਿਆਰ ਨਹੀਂ ਕਹਿੰਦੇ ਬਾਪੂ ਨਹੀਂ ਕਹਿੰਦੇ ਬਾਦਲ ਨੂੰ ਬਾਪੂ ਸਾਹਿਬ ਕਹਿੰਦੇ ਆ ਕੋਈ ਗੱਲ ਨਹੀਂ ਬਾਈ ਅਸੀਂ ਸੱਖ ਸੁਣਾਉਣ ਆਏ ਆ ਕਿ ਇਹਦੇ ਗੋਡੇ ਲੱਗੇ ਕਿੱਟੇ ਲੱਗੇ ਔਰ ਬੜੇ ਚੜਤੋ ਸੁਣਾਉਣੇ ਆ ਇਹ ਜਦੋਂ ਸਮਝ ਲੱਗੀ ਆ ਉੱਠੇ ਰਾਹਾਂ ਦੇ ਪਾਂਦੀ ਸੀ ਉੱਠੇ ਸਦੇ ਸਾਰੇ ਕਰਕੇ ਛੱਡੇ ਆ ਜੇਲਾਂ ਕਚਹਿਰੀਆਂ ਰਾਣੇ ਗੋਲੀਆਂ ਕੱਬ ਚੱਲਿਆ ਬਾਈ ਪਰ ਜਦੋਂ ਵੀ ਜ਼ਿੰਦਗੀ ਲਈ ਤੇ ਆਈ ਐ ਇਹ ਧਰਤੀ ਦੇ ਹਵਾਲੇ ਆ ਅੱਜ ਕੋਈ ਪ੍ਰਵਾਹ ਨਹੀਂ ਕੱਲ ਮਰਦੇ ਅੱਜ ਮਰ ਜਗੇ ਹੁਣੇ ਸੱਚੀ ਵੈਣ ਕਰਨੇ ਜਿਸ ਕਰਕੇ ਆ ਪਿੱਛੇ ਤੁਸੀਂ ਵੀਡੀਓ ਦੂਜੀ ਵੀ ਦੇਖੀ ਹੋਣੀ ਐ ਜਿਆਦਾ ਗੁਰਦੇਵ ਸਿੰਘ ਕੌਕੇ ਵਾਲੀ 1992 ਦੇ ਵਿੱਚ ਵਿਅੰਤਾਂ ਪੁੱਟਣ ਸੀਗਾ ਸਰਕਾਰ ਉਹਦੀ ਬਣੀ ਐਸਪੀ ਸਵਰਨਕੋਟ ਨੇ ਨੇ ਚੱਕਿਆ ਜਿਉਂ ਦੇ ਤਛੱਦਰ ਟਾਇਆ ਟੋਟੇ ਟੋਟੇ ਕੀਤੇ ਦਰਿਆ ਚ ਰੋੜਦਾ ਸਤਲੁਜ ਆ ਪਿੱਛੇ ਜੇ ਸੋਡੇ ਪਿੰਡ ਵਾਲੇ ਕਾਕਾ ਜੀ ਸੁਖਵੀਰ ਸਿੰਘ ਗਏ ਬਾਦਲ ਘਰੇ ਉਹਨਾਂ ਦੇ ਟੌਕੇ ਪਿੰਡ ਕਹਿੰਦੇ ਸਾਨੂੰ ਸਾਡੀ ਸਰਕਾਰ ਆਉਣ ਦੇ ਉਹਦੀ ਧਰਮ ਪਤਨੀ ਨੂੰ ਕਹਿੰਦੇ ਕਿ ਉਹ ਸਾਡੀ ਨੂੰ ਕਿ ਇਨਸਾਫ ਦੇਵਾਂਗੇ ਉਹ ਭਾਈ ਸਾਹਿਬ ਤੇਰਾ ਬਾਪੂ 97 ਚ ਮੁੱਖ ਮੰਤਰੀ ਬਣਦਾ ਪੰਜਾਬ ਦਾ ਤੂੰ ਬਣਦਾ ਗ੍ਰਹਿ ਮੰਤਰੀ 15 ਸਾਲ ਤੁਹਾਡਾ ਸਰਕਾਰ ਰਹੀ ਤੁਹਾਡਾ ਰਾਜ ਰਿਹਾ ਕਿਸੇ ਨੇ ਬਾਈ ਬਾਹ ਫੜੀ ਸੀ ਕਿ ਮੂੰਹ ਫੜਿਆ ਸੀ ਰੋਕ ਦਿੰਦੇ ਬਾਈ 98 ਦੇ ਵਿੱਚ ਇਨਕੁਆਰੀ ਹੁੰਦੀ ਹੈ ਤਿੰਨ ਮੈਂਬਰਾਂ ਦੀ ਸੈਟ ਬਣਦੀ ਹੈ ਉਹਦਾ ਮੁਖੀ ਹੁੰਦਾ ਏ ਡੀਜੀਪੀ ਬੀਪੀ ਤਵਾੜੀ ਉਹ ਇਨਕੁਆਰੀ ਕਰਕੇ ਰਿਪੋਰਟ ਦਿੰਦਾ ਹੈ ਕਿ ਸਵਰਨ ਘੋਟਨਾ ਹਸਪੀਟਲ ਦਾ ਐਸਪੀ ਡੀਐਸਪੀ ਦੇ ਐਸਐਚਓ ਜੈਦਰ ਕੌਕੇ ਦੀ ਮੌਤ ਦੇ ਜ਼ਿੰਮੇਵਾਰ ਹੈ ਤੇ ਰਿਪੋਰਟ ਦਬੀ ਕਿਨੇ ਫਿਰ ਪਿੰਡ ਬਾਦਲ ਵਾਲੇ ਸੋਡੇ ਪਿੰਡ ਵਾਲੇ ਨਹੀਂ 14 ਚ ਘੋਟਨਾ ਮਰਦਾ ਬਾਈ 14 ਚ ਘੋਟਨਾ ਮਰਦਾ ਸਵਾਦ ਘੋਟਨਾ ਜਲੰਧਰ ਭੋਗ ਹੁੰਦਾ ਸ਼੍ਰੋਮਣੀ ਕਮੇਟੀ ਤੇ ਦਬਾਅ ਪਾਇਆ ਜਾਂਦਾ ਬਦਲਾਂ ਵੱਲੋਂ ਕਿ ਉੱਥੇ ਉਹਦੀ ਅੰਤਮਰਦਾ ਲਈ ਕੋਈ ਗ੍ਰਾਂਤੀ ਭੇਜਿਆ ਜਾਵੇ ਥਰਡ ਗ੍ਰਾਂਤੀ ਹੁੰਦੀ ਹੈ ਭਾਈ ਬਲਦੇਵ ਸਿੰਘ ਬਡਾਲਾ ਉਹ ਜਵਾਬ ਦਿੰਦੇ ਆ ਕਿ ਅਸੀਂ ਇਹਨਾਂ ਬੁੱਚੜਾਂ ਦੀ ਅਰਦਾਸ ਨਹੀਂ ਕਰਨੀ ਇਹਨਾਂ ਨੂੰ ਬਈ ਜਿਉਂਦਿਆਂ ਦਾ ਵੀ ਫਿਕਰ ਵੀ ਆਉਂਦਿਆਂ ਤੇ ਕਿਵੇਂ ਬਿਠਾਉਣਾ ਹੈ ਮਰਿਆਂ ਦਾ ਵੀ ਫਿਕਰ ਕਿ ਅਰਦਾਸ ਨਾ ਰਹੇ ਜੀ ਯਾਰ ਤੇ ਇਹ ਕਹਿੰਦਾ ਪੰਥਕ ਹੈ ਕੌਮ ਦਾ ਬਹੁਤ ਬੜਾ ਭਲਾ ਕੀਤਾ ਬਾਦਲ ਨੇ। ਉਹ ਯਾਰ ਆ আলম ਫਲੇਰ ਕੋਟਲੇ ਤੋਂ ਜਿਹਨੇ আলম ਸੈਨਾ ਬਣਾ ਕੇ ਸਾਡੇ ਹਜ਼ਾਰਾਂ ਮੁੰਡਿਆਂ ਦੇ ਮੌਤ ਦੇ ਘਾਟ ਤਾਰਤਾ। ਉਹਦੇ ਘਰ ਬਾਉ ਨੂੰ ਟੇਟ ਵੀ ਦਿੱਤੀ, ਚੇਅਰਮੈਨ ਵੀ ਬਣਾਇਆ, ਐਮਐਲਏ ਵੀ ਬਣਾਇਆ ਛੋਡੇ ਪਿੰਡ ਵਾਲੇ ਬਾਦਲ ਸਾਹਿਬ ਨੇ। ਆਪਾਂ ਅੱਜ ਵੀ ਕਹਿੰਦੇ ਜੰਦਾਬਾਦ ਆ। ਅੱਜ ਵੀ ਆ ਤੁਸੀਂ ਦੇਖ ਲਓ। ਆ ਪਿੱਛੇ ਜੇ ਕਹਿੰਦੇ ਸੀਗੇ ਕਾਨੂੰਨ ਮਾੜੇ ਐ। ਜਦ 19 ਚ ਕਾਨੂੰਨ ਆਇਆ ਨਾ ਪਹਿਲਾਂ ਕਿ ਕਾਨੂੰਨ ਚੰਗੇ ਐ ਬੀਬਾ ਵੀ ਬੋਲੀ ਵੱਡੇ ਬਾਦਰੀ ਬੋਲੇ ਸੁਖਬੀਰ ਵੀ ਬੋਲੇ ਕਾਨੂੰਨ ਬਹੁਤ ਚੰਗੇ ਆ ਜੀ ਤਾਂ ਮੋਤੀ ਸਾਹਿਬ ਨੇ ਬਹੁਤ ਫਾਇਦਾ ਕਰਤਾ ਕਿਸਾਨਾਂ ਦਾ ਜਦੋਂ ਪਤਾ ਲੱਗਾ ਪਿੰਡਾਂ ਚ ਕਿਵੇਂ ਬੜਾਂ ਛੱਤਰ ਫਿਰੂਗਾ ਦੇ ਕਹਿੰਦੇ ਕਾਨੂੰਨ ਮਾੜੇ ਐ ਆਈ ਗੱਟ ਜੋੜ ਤੋੜ ਲਿਆ ਹੁਣ ਫੇਰ ਕਹਿੰਦੇ ਗੱਟ ਜੋੜ ਬਣ ਲੇ ਬਣ ਰਿਹਾ ਪਹਿਲਾਂ ਬਣਨ ਨੂੰ ਜੇ ਵੋਟਾਂ ਦਾ ਮਗਰੋਂ ਬਣਦੀ ਬਣੇ ਪਿਆ ਟੁੱਟੇ ਹੀ ਨਹੀਂ ਸੀ ਉਂੀ ਉਹੀ ਤੋੜਿਆ ਉਹੀ ਮਿੱੱਚੀ ਕੀਤਾ ਸੀ ਕੰਮ ਲੋਕਾਂ ਲਈ ਡਰਾਮਾ ਕਰਦੇ ਸੀ ਹੁਣ ਲੱਗਦਾ ਵੀ ਲੋਕਾਂ ਨੇ ਫੇਰ ਮੋਰਚਾ ਚੱਲੀ ਜਾਂਦਾ ਬੜਨ ਨਹੀਂ ਦੇਣਾ ਪਿੰਡਾਂ ਚ ਪਰ ਕੇ ਕਹਿੰਦਾ ਜੀ ਨਹੀਂ ਅਸੀਂ ਜੀ ਬਿਨਾ ਸ਼ਰਤਾਂ ਤੋਂ ਸਮਝੌਤਾ ਨਹੀਂ ਕਰਾਂਗੇ ਬੀਜੇਪੀ ਨਾਲ ਇਹ ਬਾਦਲ ਕਹਿੰਦਾ ਉਹ ਕਿਹੜੀਆਂ ਸ਼ਰਤਾਂ ਯਾਰ ਜਦੋਂ ਸੱਤਾ 'ਚ ਰਹੇ ਹੋ ਪਾਵਰ 'ਚ ਰਹੇ ਹੋ ਕੁਰਸੀਆਂ 'ਤੇ ਰਹੇ ਹੋ ਕਹਿੰਦੇ ਬੰਦੀ ਸਿੰਘਾਂ ਦੀ ਯਾਦ ਆਈ ਆਹੀ ਬੀਬਾ ਹਰਸਿਮਰ ਤੁਹਾਡੇ ਪਿੰਡ ਵਾਲੀ ਕੀ ਕਹਿੰਦੀ ਹੁੰਦੀ ਸੀ ਅਮਰਪਾਲ ਬਾਰੇ ਕਿ ਦੁਬਈ ਤੋਂ ਕੋਈ ਸ਼ੌਕਰਾ ਆਇਆ ਪੰਜਾਬ ਦਾ ਮਾਹੌਲ ਖਰਾਬ ਕਰਦਾ ਚੱਕੀ ਅੰਦਰ ਦੇ ਉਹ ਆਹੀ ਇਹਦਾ ਭਾਈ ਕੀ ਕਹਿੰਦਾ ਹੁੰਦਾ ਸੀਦਾ ਬੀਬਾ ਦਾ ਜੀਸੀਆ ਕਿ ਸਾਨੂੰ ਅਮਰਪਾਲ ਨੂੰ 15 ਮਿੰਟ ਟੱਕਲੇ ਨੂੰ ਸਿੱਧਾ ਨਾ ਕਰ ਦੇਵੇ ਹੋਰ ਕਿਤੇ ਵੀ ਨਾਲ ਆਇਆ ਮੈਂ ਉੱਥੇ ਬੋਲਿਆ ਸੀਗਾ ਕਿ ਸਾਰੇ ਬੈਠੇ ਸੀਗੇ ਇਕੱਠੇ ਹੋਏ ਬੱਚੇ ਕਾਂਗਰਸੀ ਵਿੱਚੇ ਬਾਦਲ ਵਾਲੇ ਦੇ ਵਿੱਚੇ ਦੂਜੇ ਬੀਜਪੀ ਵਾਲੇ ਮਗਾ ਜਦੋਂ ਪੰਜਾਬ ਤੋਂ ਬਾਹਰ ਹੁੰਨੇ ਹੋਂ ਉਦੋਂ ਪੰਜਾਬ ਕਿੱਥੇ ਆਉਂਦਾ ਤੁਸੀਂ ਸੁਣਿਆ ਹੋਣਾ ਮੇਰੀ ਚੰਡੀਗੜ੍ਹ ਯੂਨੀਵਰਸਿਟੀ ਦੀ ਵੀਡੀਓ ਵਾਹ ਜਦੋਂ ਪੰਜਾਬ ਤੋਂ ਪਾਸੇ ਕੁਰਸੀ ਤੋਂ ਪਾਸੇ ਹੁੰਨੇ ਹੋਂ ਪੰਜਾਬ ਭੁੱਲ ਜਾਂਦਾ ਨਾ ਪੰਜਾਬ ਰੋਚੇ ਚੱਤੇ ਆਉਂਦਾ ਤੇ ਕੁਰਸੀ ਤੇ ਬਹਿ ਜਾਂਦੇ ਹੋਂ ਪੰਜਾਬ ਰੋਚੇ ਤੇ ਉਹ ਭੁੱਲ ਜਾਂਦਾ ਤੁਸੀਂ ਕਰਕੇ ਬਾਈ ਬਾਦਲਪਿੰਡ ਵਾਲਿਓ ਸੋਡੇ ਕੋਲ ਅਸੀਂ ਉਹ ਇਹਨਾਂ ਦਾ ਚਿਹਰਾ ਵੇ ਤੁਸੀਂ ਵੀ ਹੁਣ ਤਾਂ ਪਿੱਛੇ ਦਾ ਤੁਸੀਂ ਵੀ ਕਰਤਾ ਹੀ ਕੰਮ ਜਬਾਈ ਚ ਤਾਂ ਦਾ ਵੀ ਜਿਹਦਾ ਗੱਲ ਆਪਿਆ ਇਹ ਕੋਈ ਨਾ ਕਰਦਾ ਵੀ ਪਰ ਮੈਂ ਗੱਲ ਕਰਦਾ ਬਾਈ 80 ਤੋਂ ਲੈ ਕੇ 95 ਤੱਕ ਹਜ਼ਾਰਾਂ ਮੁੰਡੇ ਮਰੇ ਤਕਟ ਟਾਏ ਅੱਗਾ ਲਾਈਆਂ ਗੁਰਦਸਰੇ ਢਾਈ ਗੜਾ ਟਾਇਰ ਪਾ ਕੇ ਫੂਕਿਆ ਆ ਮਾਜੇ ਜਾਇਓ ਕਦੇ ਮਾਜੇ ਚ 40 40 ਸਾਲ ਹੋ ਗਏ ਪਿੰਡਾਂ ਤੋਂ ਬਰਾਤਾਂ ਨਹੀਂ ਚੜੀਆਂ ਬਾਈ ਦੋਚੋਂ ਦੇ ਜਵਾਬ ਵੀ ਮਾਰਤੇ ਸੀ ਕਿਸੇ ਘਰ ਦੇ 5 ਸੀ 2 ਆ ਕਿਤੇ 8 ਸੀ 2 ਹੋਏ ਆ 80 ਤੋਂ ਲੈ ਕੇ 95 ਤੱਕੇ ਕਾਣ ਹੁੰਦਾ ਆ ਤੇ ਆਪਾਂ 2002 ਦੇ ਵਿੱਚ ਸਰਕਾਰ ਕੀ ਦੀ ਬਣਾਤੀ ਸੀ ਬਈ ਕਾਂਗਰਸ ਦੀ ਕੈਪਟਨ ਬੂ ਦਾ ਕੈਂਪ ਦੀ ਕਾਣ ਕਾਣ ਕਰਾ ਕੇ ਭੁੱਲ ਜਾਂਦੇ ਆ ਮੇਰੇ ਵਰਗਿਆਂ ਦੀਆਂ ਗੱਲਾਂ ਕਿੱਥੇ ਚੱਤੋ ਰਹਿੰਦੇ ਪਾਲ ਸਾਹਿਬ ਨੂੰ ਨਹੀਂ ਪਤਾ ਪਾਲ ਸਾਹਿਬ ਦੇ ਆ ਦੀ ਮਾਤਾ ਦੇ ਨਾਤੇ ਸਕੂਲ ਹੈ ਤੇ ਉਹ ਸਕੂਲ ਦੇ ਵਿੱਚੇ ਬੱਚਾ ਪੜਿਆ ਇਹ ਨੂੰ ਉੱਥੇ ਪੰਜਾਬੀ ਨਾਲ ਨਹੀਂ ਜੁੜਿਆ ਗਿਆ ਪਤਾ ਨਹੀਂ ਬਾਦ ਸਾਹਿਬ ਕਿਹੜੇ ਗੱਲਾਂ ਪੰਥ ਦੇ ਬਣੇ ਰਹੇ ਪੰਜਾਬ ਤੈਸੀ ਬਣੇ ਰਹੇ ਕਿਹੜਾ ਮਖੌਟਾ ਪਾਈ ਰੱਖਿਆ ਕੋਈ ਪਤਾ ਨਹੀਂ ਉਹ ਸਮਝ ਹੌਲੀ ਹੌਲੀ ਲੋਕਾਂ ਨੂੰ ਆਉਂਦਾ ਜਾਂਦਾ ਹੈ ਪਰ ਤੁਹਾਡੇ ਭਰਾਵੋ ਪਿੰਡ ਦੇ ਵਿੱਚ ਸਕੂਲ ਬਹੁਤ ਉੱਤੇ ਕਾਲ ਦਿੱਤੇ ਡਿਸਪੈਂਸਰੀਆਂ ਹਸਪਤਾਲ ਬਣਾਏ ਆ ਗਰਾਊਂਡ ਬਣਾਏ ਆ ਤੁਸੀਂ ਤਾਂ ਨਹੀਂ ਮਾਲਾ ਕਹਿੰਦੇ ਹੋਵੋਗੇ ਕਿਹੜੇ ਪਿੰਡ ਨੂੰ ਭੌਗ ਦੇ ਦਿੱਤਾ ਆਗਮਨ ਤੋਂ ਇੱਕ ਵੀ ਨਹੀਂ ਪਿੰਡ ਵਾਸਤੇ ਕੋਈ ਸਾਡੇ ਪਿੰਡ ਦਾ ਬੱਚਾ ਤਾਂ ਲੱਗ ਨਹੀਂ ਸਕਦਾ ਉਸ ਦੇ ਵੇਲੇ ਕਿਹੜੇ ਪਿੰਡ ਦੇ ਭਈਆ ਪ੍ਰਿੰਸੀਪਲ ਆ ਰਹੀ ਨੇ ਭਈ ਜੀ ਇੱਕ ਵੀ ਬੰਦੇ ਦੀ ਸੀਟ ਨਹੀਂ ਸਾਡੇ ਸਾਰੇ ਜਗੀਤੀ ਜ਼ਮੀਨਾਂ ਉਹ ਇਸ ਪਿੰਡ ਵਿੱਚ 25 ਮਿੰਟਾਂ ਦੇ ਬੱਚੇ ਪੜ੍ਹਦੇ ਠੀਕ ਹੈ ਸਾਡੇ ਪਿੰਡ ਵਿੱਚ 200 ਬੱਚਾ ਹੁਆ ਐਸਟੈਂਡ ਦੇ ਵਿੱਚ ਹਾਂ ਨਹੀਂ ਦੇਖੋ 250 ਬੱਚਾ ਮਾਦਰ ਪਿੰਡ ਦਾ ਹੋਊਗਾ ਮੈਂ ਨਹੀਂ ਦੱਸੂਗੀ 532 ਨੂੰ ਪੜਾਊਗਾ ਕਿ 600 ਬੱਚੇ ਨੂੰ ਪੜਾਊਗਾ ਕਿੱਥੇ 250 ਬੱਚੇ ਨੂੰ ਪੜਾਉਣਾ ਸਭ ਤੋਂ ਬੱਚੇ ਨਹੀਂ ਪੜਾਉਗੇ ਦੇਖੋ ਇਹ ਤਾਂ ਕਾਫੀ ਕੁਛ ਪਿੰਡ ਦਾ ਪਰ ਮੈਂ ਬਹੁਤ ਜਾਣਿਆ ਤੇ ਆਪਾਂ ਨੂੰ ਪਰ ਕੋਈ ਨਾਲ ਕਰਨ ਵਾਲਾ ਨਹੀਂ ਸੀ ਕਿਉਂਕਿ ਮੇਰੇ ਬੱਚੇ ਤਾਂ ਹੁਣ ਪੜ੍ਹ ਕੇ ਇੱਕ ਬੱਚਾ ਰਹਿ ਗਿਆ ਮੇਰੇ ਮੇਰੀ ਬੱਚੀਆਂ ਦੀ ਮਾਤੂ ਕੀ ਲੈਣਾ ਹੋਏ ਮੈਂ ਆ ਖਦੂਆਂ ਦੇ ਵਿੱਚ ਹੋਰ ਵੀ ਬੱਚੇ ਹੈਗੇ ਸੋਚਣ ਦੀ ਗੱਲ ਨਹੀਂ ਪਰ ਨਹੀਂ ਇਹ ਪਿੰਡ ਨਹੀਂ ਸੋਚਦਾ ਚਲੋ ਅੱਜ ਪਤਾ ਲੱਗ ਗਿਆ ਸਾਨੂੰ ਬਾਦਲ ਚਾ ਕੇ ਵੀ ਬਾਦਲ ਦਾ ਪਾਈਕ ਪਿੰਡ ਚ ਕਿੰਨਾ ਕੁ ਵਕਾਰ ਸਾਨੂੰ ਹੀ ਪਤਾ ਲੱਗ ਗਿਆ ਚਲੋ ਸਾਨੂੰ ਤਾਂ ਆ ਸੀ ਉਹ ਕਹੀ ਕਹੀ ਗਏ ਕਿ ਭਾਈ ਬਾਦਲ ਪਿੰਡ ਜਾਣਾ ਕੱਠ ਨਹੀਂ ਹੋਣਾ ਲੋਕਾਂ ਨੇ ਨਹੀਂ ਹੋਣਾ ਮੈਂ ਕਮਾਲ ਹੈ ਤੇ ਧੰਨਵਾਦ ਤੁਹਾਡਾ ਤੁਸੀਂ ਤਾਂ ਬੜੀ ਵੱਡੀ ਗਿਣਤੀ ਚ ਆਏ ਹੋ ਬਲ ਸਾਡੀ ਗੱਲ ਨੂੰ ਤਾਂ ਖੁਣ ਲਾਇਆ ਹੈ ਨਾ ਮੋਰ ਘੱਟ ਪਤਾ ਸੀ ਤੇਰਾ ਅੱਛਾ ਕੋਈ ਨਹੀਂ ਤੂੰ ਆਪ ਨੁੱਕਰ ਦੇ ਖੜੇ ਐ ਚਲੋ ਦਵਾਗੇ ਸਹੀ ਕੋਈ ਗੱਲ ਨਾ ਰੱਖ ਸੁਸਤਰੇ ਰੱਖਿਆ ਵੇ ਅੱਛਾ ਅਗਲੀ ਗੱਲ ਮੈਂ ਕਰਨ ਲੱਗਿਆ ਆ ਤੁਹਾਡੇ ਯਾਦ ਹੋਣਾ 14 ਦੇ ਵਿੱਚ ਬੇਵਲ ਗੋਲੀ ਕਾਂਡ ਹੋਇਆ ਸੀ ਜਦੋਂ ਬੇਅਦਬੀਆਂ ਹੋਈਆਂ ਨੇ ਉਹਦੇ ਇਨਸਾਫ ਲਈ ਸੰਗਤ ਬੈਠੀ ਸੀ ਤੇ ਗੋਲੀ ਚਲਾਈ ਸੀ ਪੁਲਿਸ ਨੇ ਦੋ ਜਾਨੇ ਸੀ ਦਿਹੋਗੇ ਸੀ ਤੇ ਬਾਦਲ ਨੇ ਪਰਚਾ ਕਿਤੇ ਦਿੱਤਾ ਸੀ ਅਣਪਛਾਤੀ ਪੁਲਿਸ ਤੇ ਉਦੋਂ ਭਵੰਤ ਕੀ ਕਹਿੰਦਾ ਹੁੰਦਾ ਸੀ ਕਿਰਪਾਲ ਸੰਖਿਆਤੀ ਕਿਵੇਂ ਹੋ ਗਈ ਜੀ ਹੁਣ ਤੇਰੇ ਵਾਰੀ ਬਈ 250 ਬੰਦਾ ਜ਼ਖਮੀ ਹੋਇਆ ਬਾਡਰਾਂ ਤੇ ਸੁੱਧੀਆਂ ਗੋਲੀਆਂ 12 ਬੋਰ ਦੀਆਂ 32 ਬੋਰ ਦੀਆਂ ਮਾਰਦੇ ਤਿੰਨ ਮੁੰਡਿਆਂ ਦੀਆਂ ਅੱਖਾਂ ਗਈਆਂ ਲੱਤਾਂ ਤੋੜਤੀਆਂ ਬਾਹਾਂ ਤੋੜਤੀਆਂ ਬਿਸ਼ਿੰਦਰੀ ਆਕੇ ਭੰਤੀ ਗੱਡੀਆਂ ਟਰੈਕਟਰ ਆਕੇ ਭੰਨੇ ਪੰਜਾਬ ਦੀ ਹਾਦਸੇ ਉਹ ਮੁੰਡਾ ਕਿਰਪਾਲ ਨਵੇਂ ਗੋਂ ਵਾਲਾ ਚੱਕ ਕੇ ਲਗੇ ਪੰਜਾਬ ਦੀ ਹਾਦਸੇ ਤੋਂ ਹਰਿਆਣਾ ਪੁਲਿਸ ਲੱਤਾਂ ਬਾਹਾਂ ਤੋੜ ਕੇ ਜਵਾੜੇ ਧੰਤ ਤੇ ਜੀਪ ਵੀ ਅੰਦਰੋਂ ਵੱਢੀ ਗਈ ਬੋਰੀ ਚ ਪਾਏ ਕੁੱਟਿਆ ਕ੍ਰੀ ਕਰਕੇ ਭੰਨ ਕਿਉ ਸੱਟਿਆ ਪਿਆ ਪੀਜੀਐਸ ਅੱਜ ਮਹੀਨੇ ਦੇ ਉੱਤੇ ਦਾ ਸਮਾਂ ਹੋ ਗਿਆ ਕੋਈ ਪਰਚਾ ਦਰਜ ਹੋਇਆ ਉਲਟਾ ਪਰਚਾ ਦਰਜ ਹੋਇਆ ਸਾਡੇ ਵਰਗਿਆਂ ਤੇ ਕਿਸਾਨਾਂ ਆਗੂਆਂ ਤੇ ਉਹ ਪ੍ਰਧਪਾਲ ਤੇ 307 ਦਾ ਤੇ ਬੰਤ ਕਹਿੰਦਾ ਮੈਂ ਪੰਜਾਬ ਨਾਲਾ ਯਾਰ ਇੱਥੇ ਛੋੜ ਨਾਲ ਕੋਈ ਨਹੀਂ ਬਾਈ ਜਿੱਤੇ ਰੱਖਿਓ ਛੋੜੀ ਆਪਣੀ ਲੜਾਈ ਸਾਨੂੰ ਆਪ ਲੜਨੀ ਪੈਣੀ ਇਹ ਭੁੱਲ ਜਿਓ ਸਿਆਸੀ ਬਦਲ ਮਸਲਿਆਂ ਦੇ ਹੱਲ ਨਹੀਂ ਹੈ ਕਹਿੰਦੇ ਲੱਖਾਂ ਵੋਟਾਂ 'ਚ ਖੜਾ ਹੋਊਗਾ ਮੈਂ ਕਿਹਾ 12 'ਚ ਵੀ ਚੋਣ ਲੈਣਿਆਂ 22 'ਚ ਵੀ ਲੈਣਿਆਂ ਮੌੜ ਤੋਂ 24 ਚ ਵੀ ਲੋਕ ਸਭਾ ਬਟੰਡੇ ਤੋਂ 6 ਮਹੀਨੇ ਪਹਿਲਾਂ ਐਲਾਨ ਕੀਤਾ ਹੋਇਆ ਚੋਣ ਲੜਨ ਦਾ ਉਹ ਚੰਗਾ ਲੱਗਿਆ ਪਾ ਦੂ ਨਾ ਲੱਗਿਆ ਨਾ ਪਾ ਮੈਂ 13000 ਪੰਜਾਬ ਦੇ ਪਿੰਡ ਸਜਣਾ 5 ਸਾਲ ਜਾਣਾ 7 ਸਾਲ ਜਾਣਾ ਆਹੀ ਸੋਚ ਹੈ ਆਹੀ ਪ੍ਰਚਾਰ ਆ ਆਹੀ ਮਿਸ਼ਨ ਜੇ ਘੱਟੋ ਘੱਟ ਮੈਂ ਇਹ ਆਪਣੇ ਪੰਜਾਬ ਦੇ ਲੋਕਾਂ ਨੂੰ ਜਾਗ ਲਾਉਣ ਦਾ ਕੰਮਜਾਬ ਹੋ ਗਿਆ ਕਿ ਉਹ ਪੰਜਾਬ ਦੇ ਲੋਕੋ ਆਪਣੀਆਂ ਜ਼ਮੀਨਾਂ ਨਾ ਵੇਚੋ ਨਾ ਛੱਡ ਕੇ ਭੱਜੋ ਪੰਜਾਬ ਨੂੰ ਉਹ ਪੰਜਾਬ ਦੇ ਲੋਕੋ ਭਈਆਂ ਦੀਆਂ ਵੋਟਾਂ ਨਾ ਬਣਨ ਦੇ ਪੰਡਾਚ ਆਪਣੇ ਬੰਦਿਆਂ ਨੂੰ ਕੰਮ ਦਿਓ ਆਪਣੇ ਮਜ਼ਦੂਰਾਂ ਨੂੰ ਕੰਮ ਦਿਓ ਭੰਗਾਂ ਦੇ ਪਚਾਏ ਉਹ ਪੰਜਾਬ ਦੇ ਲੋਕੋ ਆਪਣੇ ਜਵਾਕਾਂ ਮਗਰ ਆਪਣੀ ਬੋਲੀ ਬਚਾ ਲਓ ਜਾ ਕੇ ਸਕੂਲਾਂ 'ਚ ਪਤਾ ਕਰ ਲਓ ਇਤਿਹਾਸ ਦੀ ਕੋਈ ਨਿਸ਼ਾਨੀ ਖੜੀ ਹੋਣੀ ਆ ਉਹ ਢਾਣ ਨਾ ਦਿਓ ਬਰਬਾਦ ਨਾ ਹੋਣ ਦੇ ਨੂੰ ਬਚਾ ਕੇ ਰੱਖੋ ਆਪਣੇ ਪਾਣੀ ਬਚਾ ਲਓ ਪਿੰਡਾਂ ਦੇ ਭਾਈਚਾਰੇ ਕਾਇਮ ਕਰ ਲਓ ਗੁਰੂ ਘਰ ਇਕੱਠੇ ਕਰ ਲਓ ਸੇਵੇ ਇਕੱਠੇ ਕਰ ਲਓ ਇਹੀ ਪ੍ਰਚਾਰ ਜੇ ਮੈਂ 13000 ਪ੍ਰਿੰਟ 'ਚ ਲੈ ਗਿਆ ਜੇ ਇੱਥੇ ਤੁਸੀਂ ਇੰਨੇ ਬੰਦੇ ਆਏ ਹੋ ਜੇ 5% ਬੰਦੇ ਵੀ ਮੇਰੀ ਗੱਲ ਨੂੰ ਲੜ ਬੰਦ ਕੇ ਲੈ ਗਏ ਤਾਂ ਮੈਂ ਸਮਝੋ ਮੇਰਾ ਇੱਥੇ ਬਣਾ ਸਫਲ ਆਸਰਤਾ ਹੁੰਦਾ ਹੀ ਆ ਗੱਲ ਦਾ ਆ ਮਿਹਰੀ ਪਿੰਡ ਸੋਡੇ ਕੋਲੀ ਹੈ ਨਾ ਮੈਂ ਗਿਆ ਹੁੱਕਾ ਦਿੱਤਾ ਪਹਿਲਾਂ ਉਹ ਇੱਕ ਮੈਨੂੰ ਬਾਈ ਕਹਿੰਦਾ ਬਾਈ ਰੁਕੀ ਰੁਕੀ ਮੈਂ ਕੀ ਗੱਲ ਹੋ ਗਈ ਕਹਿੰਦਾ ਬਾਈ ਮੈਂ ਗੱਲ ਕਰਨੀ ਹੈ ਕੱਲ ਦਾ ਹੁੱਕਾ ਆਇਆ ਵੀ ਲੱਖੇ ਸਹਾਣੇ ਦੇ ਪਿੰਡ ਆਉਣਾ ਤਾਂ ਕਹਿੰਦਾ ਸਾਡੇ ਪਿੰਡ ਹੋਰ ਹੀ ਖੁੰਡ ਚਰਚਾ ਚੱਲ ਪਈ ਮੈਂ ਕਿਹੜੀ ਕਹਿੰਦੇ ਲੱਖਾਂ ਬਾਦਲਾਂ ਤੋਂ 500 ਗ੍ਰਾਹ ਰੁਪਇਆ ਲੈ ਗਿਆ। ਕਰਾ ਤਰੀ ਕਲਿੱਪ ਜੀ ਚੱਕ ਲੈ। ਇੱਕ ਮੇਰੀ ਵੀਡੀਓ ਕਲਿੱਪ ਜੀ ਆ ਜੀ ਦੇਖੀ ਹੋਣੀ ਆ ਸੋਣੀ ਹੋਣੀ ਆ ਜਿੱਥੇ ਮੈਂ ਕਹਿੰਦਾ ਵੋਟਾਂ ਲਾ ਕੇ ਪੱਤਰੇ ਬਾਜਾਂਗੇ। ਸੁਣੀ ਆ? ਸੁਣੀ ਹੋਣੀ ਆ ਨਾ। ਉਹਨੇ ਕੁ ਚੱਲਦਾ 15 20 ਸਟੂਡੈਂਟ ਦਾ ਟੋਟਾ ਉਹ। ਮੈਂ ਲੰਮੀ ਚੌੜੀ ਇੰਟਰਵਿਊ ਆ ਮੇਰੀ ਮੈਂ ਖਸੰਧਰ ਵਿੱਚ ਗੱਲ ਕਰ ਰਿਹਾ ਵੀ ਪੰਜਾਬ ਦੇ ਲੋਕੋ ਇਕੱਠੇ ਹੋ ਜੋ ਜਥੇਬੰਦਕ ਹੋ ਜੋ। ਇਹਨਾਂ ਲੋਕਾਂ ਦੇ ਕੋਈ ਯਕੀਨ ਨਾ ਕਰੋ ਮੇਰੇ ਵਰਗੇ ਹੁੰਦਾ ਬੋਟਾਂ ਲਾ ਕੇ ਪੱਤਰੇ ਬਾਜ ਜਾਂਦੇ ਓਨਾ ਟੋਟਾ ਕੱਟ ਲਿਆ ਉਹਨੂੰ ਚਲਾ ਦਿੰਦੇ ਆ ਉਹ ਬਾਬੇ ਕਹਿੰਦੇ ਅੱਛਾ ਯਾਰ ਇਹ ਗੱਲਾਂ ਬਹੁਤ ਸਿਆਣੀਆਂ ਕਰਦਾ ਇਹ ਵੀ ਇਹੋ ਜਿਹੀ ਐ ਸੋ ਸੋਸ਼ਲ ਮੀਡੀਆ ਦਾ ਜਵਾਨਾ ਬਾਈ ਮਾਹੌਲ ਨਰੂਆਲੇ ਪਿੰਡ ਗਿਆ ਉੱਥੇ ਵੀ ਆਹੀ ਗੱਲ ਉਹ ਮਗਰੋਂ ਦੱਸਦੇ ਨੇ ਬੰਦੇ ਛੋਡੇ ਪਿੰਡ ਜੋ ਕਿ ਬੰਦਾ ਮੁੰਡਾ ਫੋਨ ਕਰੂ ਕਿ ਸਾਡੇ ਪਿੰਡ ਕੀ ਚਰਚਾ ਚੱਲਦੀ ਹੈ ਮਗਰੋਂ ਪਤਾ ਲੱਗਦਾ ਉਹ ਕਹਿੰਦਾ ਬਾਈ ਸਾਡੇ ਪਿੰਡ ਕਹਿੰਦੇ ਲੱਖੇ ਨੇ ਬਗਾਲ 'ਚ ਟਰਾਲੇ ਪਾਏ ਹੋਏ ਆ ਮਾਹੌਲ ਜਿਹਾ ਜਹਾਜ਼ ਪਾ ਦੋਗੇ ਲੱਖੇ ਦੇ ਮੈਂ ਤੁਹਾਨੂੰ ਵੀ ਕਹਿਣਾ ਲੱਖੇ ਨੂੰ 500 ਗਾਲ ਕੱਢਣੀਆਂ ਪਿੰਡ ਬਦਲ ਵਾਲਿਓ ਹਜ਼ਾਰ ਕੱਢ ਲਿਓ ਬਈ ਭਾਜਪਾ ਨਾਲ ਜੋੜ ਦਿਓ ਬਾਦਲਾਨਾ ਜੋੜ ਦਿਓ ਕਾਂਗਰਸ ਨਾਲ ਜੋੜ ਦਿਓ ਆਮ ਆਦਮੀ ਨਾਲ ਜੋੜ ਦਿਓ ਏਜੰਸੀਆਂ ਦਾ ਬਣਾ ਦਿਓ ਸਟੇਟ ਦਾ ਬਣਾ ਦਿਓ ਭੁੱਲ ਜਿਓ ਲੱਖਾ ਪਿੰਡ ਆਇਆ ਸੀ ਚੇਤੇ ਰੱਖਿਓ ਲੱਖਾ ਕਹਿ ਕੇ ਕੀ ਗਿਆ ਇਹ ਮੇਰੀਆਂ ਗੱਲਾਂ ਦੇ ਸਰਕਾਰ ਲੱਖਾ ਅਹਿਮ ਨਹੀਂ ਆ ਲੱਖੇ ਦੀ ਕਹੀ ਹੋਈ ਗੱਲ ਹੈ